ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਵਿੱਤ ਵਿਭਾਗ ਵੱਲੋਂ ਅੱਠ ਪ੍ਰਬੰਧਕੀ ਸਕੱਤਰਾਂ ਨੂੰ ਪੱਤਰ ਲਿਖ ਕੇ ਛੇ C O C Ps ਦਾ ਸੰਬੰਧ Saurabh Sharma ਕੇਸ ਨਾਲ ਮੇਲ ਖਾਣ ਬਾਰੇ ਘੋਖ ਕਰਨ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਵਿੱਚ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਨਾ ਦੇ ਕੇ ਕੇਂਦਰ ਸਰਕਾਰ ਦਾ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਗਿਆ ਸੀ। ਇਸ ਸੰਬੰਧੀ ਬਹੁਤ ਸਾਰੇ ਮੁਲਾਜ਼ਮਾਂ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਿਟਾਂ ਪਾਈਆਂ ਸਨ ਤੇ ਛੇਵਾਂ ਤਨਖਾਹ ਕਮਿਸ਼ਨ ਪ੍ਰਾਪਤ ਕਰਨ ਲਈ ਚਾਰਾਜੋਈ ਕੀਤੀ ਸੀ। ਅਦਾਲਤ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਸਰਕਾਰ ਨੇ ਭਾਵੇਂ ਕਈ ਕਾਨੂੰਨੀ ਦਾਅ ਪੇਚ ਵਰਤ ਕੇ ਅਜਿਹੇ ਪਟੀਸ਼ਨਰਾਂ ਨੂੰ ਛੇਵਾਂ ਤਨਖਾਹ ਕਮਿਸ਼ਨ ਨਾ ਦੇਣ ਦੀ ਹਰ ਸੰਭਵ ਕੋਸ਼ਿਸ਼ ਕੀਤੀ, ਪਰੰਤੂ ਸੁਪਰੀਮ ਕੋਰਟ ਤੱਕ ਐਸ ਐਲ ਪੀ ਲਗਾ ਕੇ ਛੇਵਾਂ ਤਨਖਾਹ ਕਮਿਸ਼ਨ ਨਾ ਦੇਣ ਦੀ ਕੋਸ਼ਿਸ਼ ਸੰਬੰਧੀ ਸਰਕਾਰ ਨੂੰ ਕਾਮਯਾਬੀ ਨਹੀਂ ਸੀ ਮਿਲੀ। ਇਹਦੇ ਨਤੀਜੇ ਵਜੋਂ ਡਾਕਟਰ Saurabh Sharma ਸਮੇਤ ਕਈ ਪਟੀਸ਼ਨਰਾਂ ਨੂੰ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦਾ ਲਾਭ ਦਿੰਦੇ ਹੋਏ ਇਹਦਾ ਏਰੀਅਰ ਵੀ ਅਦਾਲਤ ਦੇ ਹੁਕਮਾਂ ਅਨੁਸਾਰ ਦੇ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਮਿਤੀ ਦੋ ਚਾਰ ਵੀਹ ਸੌ ਪੱਚੀ ਦੇ ਫੈਸਲੇ ਵਿੱਚ ਵੀ ਕਈ ਕੰਟੈਂਪਟ ਰਿਟਾਂ ਦਾ ਨਿਪਟਾਰਾ ਕਰਦੇ ਹੋਏ ਇਹਨਾਂ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ ਸੀ। ਹੁਣ ਪੰਜਾਬ ਦੇ ਵਿੱਤ ਵਿਭਾਗ ਨੇ ਛੇ C O C Ps ਦੇ ਸੰਬੰਧੀ ਅੱਠ ਪ੍ਰਬੰਧਕੀ ਸਕੱਤਰਾਂ ਨੂੰ ਇੱਕ ਪੱਤਰ ਲਿਖ ਕੇ ਇਹ ਘੋਖ ਕਰਨ ਲਈ ਲਿਖਿਆ ਹੈ ਕਿ ਕੀ ਇਹਨਾਂ ਰਿਟਾਂ ਦੇ ਪਟੀਸ਼ਨ ਕਰਤਾਵਾਂ ਦਾ ਜੋ ਸੰਬੰਧ ਹੈ ਉਹ Saurabh Sharma ਦੇ ਕੇਸ ਦੇ ਨਾਲ ਮੇਲ ਖਾਂਦਾ ਹੈ। ਇਸ ਦਾ ਮਤਲਬ ਸਾਫ਼ ਹੈ ਕਿ ਜੇਕਰ ਇਹ C O C Ps ਵੀ ਡਾਕਟਰ Saurabh Sharma ਦੇ ਕੇਸ ਨਾਲ ਮੇਲ ਖਾਂਦੀਆਂ ਹਨ, ਫਿਰ ਇਹਨਾਂ ਵਿੱਚ ਸ਼ਾਮਲ ਪਟੀਸ਼ਨ ਕਰਤਾਵਾਂ ਨੂੰ ਵੀ ਛੇਵੇਂ ਤਨਖਾਹ ਕਮਿਸ਼ਨ ਦੇ ਲਾਭ ਤੇ ਬਕਾਏ ਦਿੱਤੇ ਜਾਣੇ ਬਣਦੇ ਹਨ। ਤਾਂ ਆਓ ਜਾਣਦੇ ਹਾਂ ਕਿ ਉਹ ਛੇ ਰਿਟਾਂ ਕਿਹੜੀਆਂ ਹਨ ਤੇ ਅੱਠ ਪ੍ਰਬੰਧਕੀ ਸਕੱਤਰ ਕਿਹੜੇ ਡਿਪਾਰਟਮੈਂਟ ਨਾਲ ਸੰਬੰਧ ਰੱਖਦੇ ਹਨ ਜਿਨ੍ਹਾਂ ਨੂੰ ਪੱਤਰ ਲਿਖਿਆ ਗਿਆ ਹੈ। ਤਾਂ ਪਹਿਲਾਂ ਜਾਣਦੇ ਹਾਂ ਛੇ ਕੰਟੈਂਪਟ ਰਿਟਾਂ ਬਾਰੇ, ਉਹ ਇਸ ਤਰ੍ਹਾਂ ਹਨ। ਨੰਬਰ ਇੱਕ C O C P ਇਕਾਹਠ ਆਫ ਵੀਹ ਸੌ ਪੱਚੀ, ਨੰਬਰ ਦੋ C O C P ਤਿੰਨ ਸੌ ਅੱਸੀ ਆਫ ਵੀਹ ਸੌ ਪੱਚੀ, ਨੰਬਰ ਤਿੰਨ C O C P ਬਵੰਜਾ ਪੰਜਾਹ ਆਫ ਵੀਹ ਸੌ ਚੌਵੀ, ਨੰਬਰ ਚਾਰ C O C P ਤਰਵੰਜਾ ਉੱਨੀ ਆਫ ਵੀਹ ਸੌ ਚੌਵੀ, ਨੰਬਰ ਪੰਜ C O C P ਤਿੰਨ ਸੌ ਇਕਵੰਜਾ ਆਫ ਵੀਹ ਸੌ ਪੱਚੀ ਤੇ ਨੰਬਰ ਛੇ C O C P ਬਵੰਜਾ ਜ਼ੀਰੋ ਨੌਂ ਆਫ ਵੀਹ ਸੌ ਚੌਵੀ। ਤਾਂ ਹੁਣ ਆਓ ਜਾਣਦੇ ਹਾਂ ਕਿ ਉਹ ਅੱਠ ਡਿਪਾਰਟਮੈਂਟ ਜਿਨ੍ਹਾਂ ਦੇ ਪ੍ਰਬੰਧਕੀ ਸਕੱਤਰਾਂ ਦੇ ਜੁੰਮੇ ਇਹਨਾਂ ਰਿਟਾਂ ਨੂੰ ਭੋਗ ਕੇ Saurabh Sharma ਦੇ ਕੇਸ ਨਾਲ ਸੰਬੰਧ ਜਾਣਨ ਲਈ ਲਿਖਿਆ ਗਿਆ ਹੈ, ਉਹ ਕਿਹੜੇ-ਕਿਹੜੇ ਪ੍ਰਬੰਧਕੀ ਸਕੱਤਰ ਹਨ। ਨੰਬਰ ਇੱਕ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ। ਨੰਬਰ ਦੋ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ ਸਹਿਕਾਰਤਾ ਵਿਭਾਗ। ਨੰਬਰ ਤਿੰਨ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ Department of Public Works Department ਯਾਨੀ ਬੀ ਐਂਡ ਆਰ। ਨੰਬਰ ਚਾਰ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ Department of Water Resources। Number ਪੰਜ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ Department of Industries and Commerce। Number ਛੇ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ ਪਰਸੋਨਲ ਵਿਭਾਗ। ਨੰਬਰ ਸੱਤ, ਪ੍ਰਬੰਧਕੀ ਸਕੱਤਰ ਪੰਜਾਬ ਸਰਕਾਰ Department of Revenue Rehabilitation and Disaster Management ਔਰ ਨੰਬਰ ਅੱਠ, ਡਾਇਰੈਕਟਰ ਖਜ਼ਾਨਾ ਤੇ ਲੇਖਾ ਪੰਜਾਬ। ਤਾਂ ਹੁਣ ਵਿੱਤ ਵਿਭਾਗ ਵੱਲੋਂ ਵੱਖ-ਵੱਖ ਡਿਪਾਰਟਮੈਂਟ ਦੇ ਪ੍ਰਬੰਧਕੀ ਸਕੱਤਰਾਂ ਨੂੰ ਅਜਿਹੇ ਪੱਤਰ ਲਿਖਣ ਤੋਂ ਸਪਸ਼ਟ ਹੁੰਦਾ ਹੈ ਕਿ ਮਿਤੀ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਜੋ ਰਾਹਤ ਦਿੱਤੀ ਗਈ ਹੈ, ਉਸ ਤੋਂ ਲੱਗਦਾ ਹੈ ਕਿ ਸਾਰੇ ਪਟੀਸ਼ਨ ਕਰਤਾਵਾਂ ਨੂੰ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦੇ ਦਿੱਤਾ ਜਾਵੇਗਾ। ਇੱਥੇ ਇਹ ਵੀ ਵਰਣਨਯੋਗ ਹੈ ਕਿ ਹੋਰ ਵੀ ਬਹੁਤ ਸਾਰੇ ਮੁਲਾਜ਼ਮ ਵੱਡੀ ਗਿਣਤੀ ਵਿੱਚ ਹਾਈ ਕੋਰਟ ਵਿੱਚ ਰਿਟਾਂ ਲਗਾ ਕੇ ਪਟੀਸ਼ਨਰ ਬਣ ਰਹੇ ਹਨ ਤੇ ਜੇਕਰ ਇੰਨੀ ਵੱਡੀ ਗਿਣਤੀ ਵਿੱਚ ਮੁਲਾਜ਼ਮ ਰਿਟਾਂ ਵਿੱਚ ਸ਼ਾਮਲ ਹੋ ਗਏ ਤਾਂ ਹੋ ਸਕਦਾ ਹੈ ਕਿ ਸਰਕਾਰ ਇਸ ਫੈਸਲੇ ਨੂੰ ਜਨਰਲਾਈਜ਼ ਕਰਕੇ ਕਿਸੇ ਸਮੇਂ ਸਾਰੇ ਹੀ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰ ਦੇਵੇ, ਪਰੰਤੂ ਇਹ ਤਾਂ ਆਉਣ ਵਾਲੇ ਸਮੇਂ ਦੇਖਣ ਵਾਲੀ ਗੱਲ ਹੋਏਗੀ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਇਸ ਸੰਬੰਧੀ ਕਿਹੜੇ ਕਦਮ ਚੁੱਕਦੀ ਹੈ, ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਮੁਲਾਜ਼ਮ ਕਦੋਂ ਛੇਵਾਂ ਤਨਖਾਹ ਕਮਿਸ਼ਨ ਲੈਣ ਵਿੱਚ ਕਾਮਯਾਬ ਹੁੰਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।